ਧੀਰੂ ਦੀ ਬਸਤੀ ਦੇ ਵਿੱਚ ਕੱਲ ਰਾਤ ਆਪਸੀ ਰੰਜਿਸ਼ ਦੇ ਚੱਲਦੇ ਹੋਏ ਕਤਲ ਨੇ ਅੱਜ ਦੁਪਹਿਰ ਹਿੰਸਕ ਰੂਪ ਧਾਰ ਲਿਆ। ਕਤਲ ਦੇ ਖਿਲਾਫ ਪਰਿਵਾਰਕ ਮੈਂਬਰਾਂ ਨੇ ਪਹਿਲਾਂ ਧਰਨਾ ਪ੍ਰਦਰਸ਼ਨ ਕੀਤਾ ਅਤੇ ਬਾਅਦ ਦੇ ਵਿੱਚ ਰੋਹ ਦੇ ਵਿੱਚ ਆ ਕੇ ਫੁਹਾਰਾ ਚੌਕ ਨੂੰ ਜਾਮ ਕਰਕੇ ਤੋੜਫੋੜ ਕੀਤੀ ਹੈ। ਇਸ ਤੋੜਫੋੜ ਦੇ ਵਿੱਚ ਕਈ ਗੱਡੀਆਂ ਦੇ ਸ਼ੀਸ਼ੇ ਅਤੇ ਦੁਕਾਨਾਂ ਦੇ ਸ਼ੀਸ਼ੇ ਵੀ ਟੁੱਟੇ ਨੇ, ਪਰ ਇਹ ਸਾਰਾ ਘਟਨਾਕ੍ਰਮ ਪੁਲਿਸ ਦੀਆਂ ਅੱਖਾਂ ਦੇ ਸਾਹਮਣੇ ਹੋਇਆ। ਪੁਲਿਸ ਨੇ ਮੌਕੇ ਨੂੰ ਸੰਭਾਲਣ ਦੇ ਲਈ ਧਰਨਾਕਾਰੀਆਂ ਤੇ ਲਾਠੀਚਾਰਜ ਕਰਕੇ ਉਹਨਾਂ ਨੂੰ ਉੱਥੋਂ ਖਦੇੜ ਦਿੱਤਾ, ਪਰ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਪੁਲਿਸ ਦੀ ਕਾਰਵਾਈ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ।
ਥੋੜਾ ਦੱਸ ਦਿਓ ਵੀ ਕੀ ਗੱਲ ਕੀ ਸੀ ਸਰ। ਹਾਂਜੀ ਸਰ, ਕੀ ਗੱਲ ਹੋਈ ਹੈ ਸਾਰੀ, ਕੀ ਮਾਮਲਾ ਹੈ?
ਰਾਤ ਇੱਕ ਧੀਰੂ ਕੀ ਬਸਤੀ ਇੱਥੇ ਹੈਗੀ ਆ, ਉਹਦੇ ਵਿੱਚ ਪਾਰਸ ਨਾਂ ਦੇ ਲੜਕੇ ਦਾ ਕੋਈ ਲੜਾਈ ਝਗੜੇ ਦੇ ਵਿੱਚ ਦੋ ਗਰੁੱਪਾਂ ਵਿੱਚ ਕੋਈ ਸ਼ਾਮ ਨੂੰ ਲੜਾਈ ਹੋਈ ਸੀ, ਉਹਦੇ ਵਿੱਚ ਉਹਦੀ ਡੈਥ ਹੋ ਗਈ ਸੀ ਪਾਰਸ ਨਾਂ ਦੇ ਲੜਕੇ ਦੀ। ਉਹਦੇ ਜਿਹੜੇ ਸਾਥੀ ਸੀ ਉਹਨਾਂ ਨੇ ਰਿਟੈਲੀਏਟ ਕਰਨ ਵਾਸਤੇ ਇੱਥੇ ਕੋਈ ਪ੍ਰੋਟੈਸਟ ਕਰਦੇ ਸੀ, ਜਿੱਥੇ ਅਸੀਂ ਕਾਰਵਾਈ ਕਰ ਰਹੇ
ਸਰ, ਕੋਈ ਭੰਨਤੋੜ ਵੀ ਕੀਤੀ ਹੈ ਦੁਕਾਨ ਦੀ?
ਹਾਂ। ਕੁਛ ਜਿਹੜੀ ਇੱਕ ਦੋ ਕਾਰਾਂ ਦੀ ਭੰਨ ਤੋੜ ਹੋਈ ਆ, ਸ਼ੀਸ਼ੇ ਉਹਨਾਂ ਦੇ ਭੰਨੇ ਆ। ਬਾਕੀ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਸਿਚੁਏਸ਼ਨ ਅੰਡਰ ਕੰਟਰੋਲ
ਤੇ ਕੋਈ ਅਰੈਸਟ ਵੀ ਹੋਏ ਜੀ ਬੰਦੇ ਦੀ?
ਕਰ ਰਹੇ ਹਾਂ, ਸਾਰੇ ਕਰ ਰਹੇ ਹਾਂ। ਕੁਝ ਬੰਦੇ ਅਸੀਂ ਰਾਉਂਡ ਅਪ ਕੀਤੇ,
ਕੋਈ ਵੀ ਕਾਰ ਮਤਲਬ ਹੁਣ ਤੱਕ ਅਰੈਸਟ ਹੋਈ ਹੈ?
ਜਿਹੜੇ ਬੰਦੇ ਰਾਉਂਡ ਅਪ ਕੀਤੇ ਨੇ ਉਹਨਾਂ ਦੀ ਕਾਰਵਾਈ ਕੀਤੀ।
ਕੀ ਨਾਮ ਹੈ ਭਾਜੀ? ਕੀ ਨਾਮ ਹੈ ਜੀ?
ਇੰਦਰਜੀਤ Singh ਹੈ ਜੀ।
ਹਾਂਜੀ ਭਾਜੀ, ਕੀ ਹੋਇਆ ਸੀ ਪੂਰਾ ਮਾਮਲਾ ਜੀ?
ਇਹ ਦੇਖੋ ਜੀ, ਫੁਹਾਰਾ ਚੌਂਕ ਤੇ ਕੋਈ ਧਰਨਾ ਲੱਗਿਆ ਹੋਇਆ ਸੀਗਾ ਤੇ ਇਹਨਾਂ ਦੇ ਉਧਰੋਂ ਪੁਲਿਸ ਵਾਲੇ ਵੀ ਨਾਲ ਹੈ, ਪਿੱਛੇ ਪੁਲਿਸ ਵਾਲੇ ਭੱਜੇ ਹੋਏ ਆ, ਫਰੰਟ ਤੇ ਬੰਦੇ ਭੱਜੇ ਹੋਏ ਨੇ, ਡਾਂਗਾ ਲੈ ਕੇ ਸਾਰੇ ਪਿੱਛੇ ਨੁਕਸਾਨ ਕਰਦੇ ਆ ਰਹੇ ਨੇ। ਉਹਨਾਂ ਨੇ ਆ ਕੇ ਗੱਡੀਆਂ ਭੰਨੀਆਂ, ਆ ਮੇਰੀ ਗੱਡੀ ਹੈ ਵੀ, ਇਹਨਾਂ ਨੇ ਵੀ ਡੰਡੇ ਮਾਰ ਕੇ ਭੰਨੀ ਹੈ। ਪੁਲਿਸ ਵਾਲਿਆਂ ਦੇ ਕੁਛ ਹੱਥ ਨਹੀਂ ਲੱਗਿਆ, ਸਭ ਬੰਦੇ ਭੱਜ ਗਏ।
ਤੁਸੀਂ ਹੁਣ ਕੀ ਮੰਗ ਕਰਦੇ ਹੋ? ਤੁਹਾਡੀ ਗੱਡੀ ਭੰਨੀ ਗਈ ਹੈ, ਕੀ ਮੰਗ ਕਰਦੇ ਹੋ?
ਹੁਣ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਗੱਡੀ ਦਾ ਜੋ ਮੁਆਵਜ਼ਾ ਸਾਨੂੰ ਦਿਵਾਉਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜ ਕੁਮਾਰ ਸੂਦ ਹੈ ਜੀ, ਰਮੇਸ਼ ਕੁਮਾਰ ਸੂਦ। ਦੁਕਾਨ ਆ ਸਾਡੀ ਫੁਹਾਰਾ ਚੌਂਕ ਬੱਸ ਅੱਡੇ ਨਾਲ ਡਰਾਈ ਫਰੂਟ ਵਾਲੀ। ਹੁਣ ਬੰਦੇ ਕੋਲ ਜੀ ਐਡਾ ਬੜਾ ਗੰਡਾਸਾ ਸੀ, ਜਿਹੜਾ ਗੰਡਾਸਾ ਤੁਸੀਂ ਮੰਨੋ ਐਡਾ ਬੜਾ ਹੋਏਗਾ, ਜਿੱਥੇ ਲੈ ਕੇ ਜਿੱਥੇ ਨੂੰ ਜਾ ਰਿਹਾ ਬੰਦੇ ਦੇ ਬੰਦੇ ਬੰਦਾ ਵੱਢ ਦਿੰਦਾ ਉਹ ਗੰਡਾਸਾ। ਜਿੱਥੇ ਗੱਡੀ ਦੇ ਪੈ ਰਿਹਾ ਗੱਡੀ ਭੰਨ ਰਿਹਾ, ਜਿੱਥੇ ਸ਼ੀਸ਼ੇ ਭੰਨ ਰਿਹਾ ਸ਼ੀਸ਼ੇ ਭੰਨ ਰਿਹਾ, ਕੋਈ ਚੀਜ਼ ਉਹਦੇ ਹੱਥ ਜਿਹੜਾ ਬੰਦਾ ਦਿਖ ਰਿਹਾ ਉਹਨੂੰ ਵੱਢ ਰਿਹਾ, ਬਸ ਵੱਢਦਾ ਹੀ ਚਲਾ ਗਿਆ ਜੀ, ਸ਼ੀਸ਼ੇ ਭੰਨਦਾ ਚਲਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਉਰੇ ਗੱਡੀਆਂ?
ਘੱਟੋ ਘੱਟ ਦਸ ਦੁਕਾਨਾਂ ਦਾ ਸ਼ੀਸ਼ਾ ਤੋੜੇ ਗਿਆ ਜੀ, ਉਹ ਪਕੌੜੇ ਵਾਲੇ ਦਾ ਵਿਚਾਰੇ ਦਾ ਹੈ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਤਾਂ ਕੋਈ ਨਹੀਂ, ਸਾਨੂੰ ਆਪਣੀ ਸੇਫਟੀ ਚਾਹੀਦੀ ਹੈ, ਸਾਨੂੰ ਤਾਂ ਆਪਣੀ ਸੇਫਟੀ ਚਾਹੀਦੀ ਹੈ। ਕੱਲ੍ਹ ਨੂੰ ਜਾਨ ਮਾਰ ਦਿੰਦਾ, ਉਹਦੇ ਵੱਡਾ ਵੱਡਾ ਗੰਡਾਸਾ ਸੀ, ਬੰਦਾ ਮਾਰ ਦਿੰਦਾ ਉਹ ਗੰਡਾਸੇ ਨਾਲ ਤਾਂ ਬੰਦੇ ਦਾ ਭੈਣ ਚੋ ਗੰਡਾਸਾ ਮਾਰ ਦਿੰਦਾ, ਬੰਦਾ ਮਾਰ ਦਿੰਦਾ। ਕਾਰਵਾਈ।
ਹਾਂਜੀ ਅੰਕਲ ਜੀ, ਕੀ ਹੋਇਆ ਸੀ?
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸ਼ਰੇਆਮ, ਮੇਰਾ ਨਾਮ ਕੁਲਦੀਪ Singh ਆ। ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਪੁਲਿਸ ਵਾਲੇ ਮਗਰ ਮਗਰ ਭੱਜ ਰਹੇ ਉਹਨਾਂ ਦੇ, ਕਿਸੇ ਨੂੰ ਫੜ ਨਹੀਂ ਰਹੇ। ਅਗਲੇ ਭੱਜ ਭੱਜ ਕੇ ਅੱਗੇ ਜਾ ਰਹੇ, ਅੱਗੇ ਅੱਗੇ ਉਹ ਨੁਕਸਾਨ ਕਰੀ ਜਾਂਦੇ ਆ, ਪੁਲਿਸ ਪਿੱਛੇ ਪਿੱਛੇ ਤੁਰੀ ਜਾਂਦੀ ਹੈ।
ਕਿਹੜੀ ਜਗ੍ਹਾ ਤੇ ਆਈ ਸੀ ਅੰਤੇ ਕੋਠੀ ਤੋਂ ਕਿੰਨੀ ਕੁ ਦੂਰ ਆ ਜੀ ਇਹ?
ਉਹ ਸੀਐਮ ਦੀ ਕੋਠੀ ਆ, ਪਿਛਲੀ ਰੋਡ ਤੇ ਆ,
ਕਿੰਨੀ ਕੁ ਦੂਰ ਸਮਝੀ ਆਪਾਂ ਇਹ?
ਕੋਈ ਪ੍ਰਬੰਧ ਨਹੀਂ ਹੈਗਾ ਸੇਫਟੀ ਦਾ ਇੱਥੇ?
ਇੱਥੋਂ ਅੱਧਾ ਕਿਲੋਮੀਟਰ ਹੋਊਗੀ।
ਪਟਿਆਲਾ ਤੋਂ ਅਮਰਜੀਤ Singh ਦੀ report, Jagat Sewak web T V.
Audio Jungle.